ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਸਾਰੀ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦੀ ਘੋਸ਼ਣਾ ਕੀਤੀ ਜਾ ਰਹੀ ਹੈ, ਉੱਥੇ ਹੀ ਆਮ ਆਦਮੀ ਪਾਰਟੀ ਦੇ ਵੱਲੋਂ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਆਪਣੇ ਲੋਕ ਸਭਾ ਦੇ ਉਮੀਦਵਾਰਾਂ ਨੂੰ ਮੈਦਾਨ 'ਚ ਉਤਾਰਿਆ ਗਿਆ ਹੈ ਅਤੇ ਸਭ ਤੋਂ ਪਹਿਲਾਂ ਨਾਮ ਕੁਲਦੀਪ ਸਿੰਘ ਧਾਲੀਵਾਲ ਦਾ ਅੰਮ੍ਰਿਤਸਰ ਤੋਂ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਗੁਰੂ ਚਰਨਾਂ ਦੇ ਵਿੱਚ ਅਰਦਾਸ ਕੀਤੀ ਗਈ ਹੈ ਅਤੇ ਪੰਜਾਬ ਦੀ ਬਿਹਤਰੀ ਦੇ ਲਈ ਤੇਰਾਂ ਜ਼ੀਰੋ ਦੇ ਨਾਲ ਜਿੱਤ ਦਾ ਦਾਅਵਾ ਇੱਕ ਵਾਰੀ ਫੇਰ ਤੋਂ ਮਜ਼ਬੂਤ ਕੀਤਾ ਗਿਆ।
ਲੱਗੀ ਆ ਗੁਰੂ ਰਾਮਦਾਸ ਜੀ ਦੀ ਨਗਰੀ ਨੂੰ।
ਹੋਇਆ ਕਿਹਦੇ ਹੱਥ ਆ ਬਾਵੇ?
ਗੁਰੂ ਰਾਮਦਾਸ ਜੀ ਦੀ ਨਗਰੀ ਦੇ ਜਿਹੜੇ ਮੁੱਦੇ ਨੇ, ਜਿਹੜੇ ਇੱਥੇ ਮਸਲੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ।
ਹਾਂਜੀ। ਮੇਰੇ ਮੈਂ ਕਿੱਧਰ ਕਰ, ਤੁਹਾਡੇ ਹੱਥ ਹੀ ਹੈ ਨਾ? ਹਾਂ, ਤਾਲੁਕ ਤੇ ਆ। ਮੇਰੇ ਵੱਲ ਨੂੰ ਇੱਧਰ ਨੂੰ ਕਰ ਮੇਰਾ ਮਾਈਕ ਯਾਰ।
ਇਸ ਨਗਰੀ ਦਾ ਨਾਂ ਜਿਹੜਾ
ਦੀਪੜਾ ਥੱਲੇ ਕਰ, ਉਹ ਥੱਲੇ ਕਰ ਯਾਰ, ਮੂੰਹ ਨਹੀਂ
ਆ ਉੱਪਰ
ਪਹਿਲਾਂ ਹੀ
ਆਉਂਦਿਆ।
ਸਮਰ ਆਇਆ ਜੇ।
ਬਹੁਤ ਵੱਡਾ ਨਾਂ ਆ, ਪਰ ਸ਼ਹਿਰ ਨੂੰ ਇਦਾਂ ਦਾ ਬਣਾਉਣਾ ਕਿ ਹਰ ਬੰਦਾ ਜਦੋਂ ਬਾਹਰੋਂ ਸ਼ਹਿਰ 'ਚ ਅੰਦਰ ਦਾਖਲ ਹੋਵੇ ਉਹਨੂੰ ਮਾਣ ਮਹਿਸੂਸ ਹੋਵੇ।
ਓ ਯਾਰ ਕੀ ਕਰਨ ਡਿਆ ਬਾਵੇ? ਤੇਰੇ ਹੱਥ 'ਚ ਆ ਮੇਰਾ ਮਾਈਕ।
ਮੇਰੀ ਇਹ ਡਿਊਟੀ ਆ ਕਿ ਜਿਹੜੇ ਅੰਮ੍ਰਿਤਸਰ ਦੇ ਸਾਡੇ ਵਪਾਰੀ ਨੇ, ਸਨਅਤਕਾਰ ਨੇ, ਸਾਡਾ ਯੂਥ ਹੈ, ਉਹਨਾਂ ਦੇ ਭਵਿੱਖ ਬਾਰੇ ਜਿਹੜੇ ਉਹ ਮਸਲੇ ਮਤਲਬ ਜਿਹੜੇ ਦਿੱਲੀ ਸਰਕਾਰ ਨਾਲ ਸੰਬੰਧਿਤ ਆ, ਉਹ ਠੀਕ ਕਰਾਂਗੇ, ਉਹ ਲੈ ਕੇ ਆਵਾਂਗੇ।
ਉਹ ਅੱਖਾਂ ਤੇ ਛੱਡ ਮਾਮਾ, ਅੱਖਾਂ ਹੀ ਬੰਦ ਕਰੀ ਨਾ ਮੇਰੀਆਂ।
ਔਰ ਸਭ ਤੋਂ ਜ਼ਿਆਦਾ ਜ਼ਰੂਰੀ ਕਿ ਦਿੱਲੀ ਤੇ ਹਰਿਆਣੇ ਦੇ ਬਾਰਡਰ ਤੇ ਬੈਠੇ ਜਿਹੜੇ ਕਿਸਾਨ ਨੇ, ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ ਸਭਾ ਵਿੱਚ ਜਾ ਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂਗਾ, ਕਿਉਂਕਿ ਪੰਜਾਬ ਖੇਤੀਬਾੜੀ ਪ੍ਰਧਾਨ ਸੂਬਾ ਤੇ ਖੇਤੀਬਾੜੀ ਪ੍ਰਧਾਨ ਸੂਬੇ ਦੇ ਵਿੱਚ ਕਿਸਾਨੀ ਜਿਹੜੀ ਜਿਹੜੀ ਅੱਜ ਸਟਰਗਲ ਕਰ ਰਹੀ ਹੈ, ਉਹਨਾਂ ਨੂੰ ਬਚਾਉਣਾ ਜਿਹੜਾ ਬਹੁਤ ਜ਼ਰੂਰੀ ਹੈ, ਖੇਤੀਬਾੜੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਸੋ ਮੈਂ ਲੋਕ ਸਭਾ ਦੇ ਵਿੱਚ ਅੰਮ੍ਰਿਤਸਰ ਦੇ ਮੁੱਦੇ, ਅੰਮ੍ਰਿਤਸਰ ਦੇ ਵਿੱਚ ਸਨਅਤ ਨੂੰ ਲੈ ਕੇ ਆਉਣਾ ਮੁੜ, ਅੰਮ੍ਰਿਤਸਰ ਦੇ ਵਿੱਚ ਜਿਹੜਾ ਸਾਡਾ ਟ੍ਰੇਡ ਭਾਈਚਾਰਾ ਉਹਨੂੰ ਮਜ਼ਬੂਤ ਕਰਨਾ ਤੇ ਕਿਸਾਨੀ ਦੇ ਮਸਲੇ ਚੁੱਕਣੇ, ਇਹ ਮੇਰੀ ਪਹਿਲੀ ਡਿਊਟੀ ਹੋਊ।
ਧਾਲੀਵਾਲ ਸਾਹਿਬ, ਬਹੁਤ ਬਹੁਤ ਲੋਕਾਂ ਨੇ ਦਾਅਵੇਦਾਰੀ ਠੋਕੀ ਸੀ ਕਿ ਪੰਜ ਮੰਤਰੀਆਂ ਨੂੰ ਮੌਕਾ ਮਿਲਿਆ ਤੇ ਤਿੰਨ ਕਾਂਗਰਸ ਜਿਹੜੇ ਆਏ ਨੇ, ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਆਗੂ ਘੱਟ ਸੀਗੇ ਜਾਂ ਵਿਸ਼ਵਾਸ ਜਤਾਇਆ ਨਹੀਂ ਗਿਆ?
ਸਰ, ਅਸੀਂ ਆਗੂ ਨਹੀਂ, ਸਾਡੀ ਪਾਰਟੀ ਇਦਾਂ ਦੀ ਹੈ। ਸਾਡੀ ਪਾਰਟੀ ਦੇ ਵਿੱਚ ਮੰਤਰੀ ਵੀ ਉੱਦਾਂ ਆ, ਵਲੰਟੀਅਰ ਵੀ ਉੱਦਾਂ, ਐਮਐਲਏ ਵੀ ਉੱਦਾਂ। ਅਸੀਂ ਕਦੀ ਆਪਣੇ ਆਪ ਨੂੰ ਮੰਤਰੀ ਨਹੀਂ ਸਮਝਦੇ। ਅਸੀਂ ਪਾਰਟੀ ਦੇ ਸਿਪਾਹੀ ਹਾਂ, ਪਾਰਟੀ ਦੇ ਵਲੰਟੀਅਰ ਹਾਂ, ਪਾਰਟੀ ਨੇ ਡਿਊਟੀ ਲਾਈ ਹੈ, ਪਾਰਟੀ ਦੀ ਜਿੱਤ ਹੋਊਗੀ। ਔਰ ਮਾਨ ਸਾਹਿਬ ਨੇ ਜਿਹੜਾ ਕਿਹਾ ਕਿ ਤੇਰਾਂ ਜ਼ੀਰੋ ਪਹਿਲੀ ਵਾਰ ਪੰਜਾਬ ਦੇ ਇਤਿਹਾਸ 'ਚ ਹੋਣ ਜਾ ਰਿਹਾ, ਜਿੱਦਾਂ ਬਾਨਵੇਂ ਪਹਿਲਾਂ ਜਿੱਤੀਆਂ ਸੀ, ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਜਿੱਤ ਕੇ ਅਰਵਿੰਦ ਕੇਜਰੀਵਾਲ ਤੇ।